Amritsar ਗੁਰੂ ਨਗਰੀ ਦੇ ਵਿੱਚ ਆਪਰੇਸ਼ਨ ਚਲਾ ਰਿਹਾ ਹੈ ਕਿ ਡਰੱਗ ਨੂੰ ਲੈ ਕੇ, ਕਿਉਂਕਿ Punjab ਦੇ ਡੀਜੀਪੀ ਅਤੇ Punjab ਦੇ ਮੁੱਖ ਮੰਤਰੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਇਲਾਕੇ ਦੇ ਵਿੱਚ ਨਸ਼ਾ ਵੇਚ ਰਿਹਾ, ਉੱਥੇ ਸਰਚ ਅਭਿਆਨ ਚਲਾਇਆ ਜਾਵੇ। ਤੇ ਦੇਖ ਸਕਦੇ ਹੋ ਕਿ ਹੁਣ ਮਕਬੂਲਪੁਰਾ ਥਾਣੇ ਦੇ ਵਿੱਚ ਪਹਿਲਾਂ ਮੀਟਿੰਗ ਹੋਈ ਆ, ਉਸ ਤੋਂ ਬਾਅਦ ਹੁਣ ਜਿਹੜਾ ਕਿ ਸਰਚ ਅਭਿਆਨ ਜਿਹੜਾ ਚਲਾਇਆ ਜਾ ਰਿਹਾ। ਇਹ ਤਸਵੀਰਾਂ ਨੇ, ਹੁਣ ਗਲੀ ਮੁਹੱਲਾ ਹਰ ਇੱਕ ਲੋਕਾਂ ਦੇ ਘਰ ਚੈੱਕ ਕੀਤੇ ਜਾਣਗੇ ਤੇ ਪਰ ਕੀ ਘਟਨਾ ਕੀ ਹੈਗੀ ਆ। ਫਰੂਤੀ ਸਾਹਿਬ ਆਪ ਪਹੁੰਚੇ ਹੋਏ ਨੇ ਤੇ ਤੇ ਉਸ ਤੋਂ ਬਾਅਦ ਇਹ ਚੀਜ਼ਾਂ ਜ਼ਰੂਰ ਚੈੱਕ ਕੀਤੀਆਂ ਜਾਣਗੀਆਂ। ਬਿਲਕੁਲ ਜੀ, ਲਿਵਿੰਗ ਇੰਡੀਆ ਟੀਮ ਨਾਲ ਜਾ ਰਹੀ ਹੈ ਕਿ ਜਿਹੜਾ ਸਰਚ ਅਭਿਆਨ ਚਲਾਇਆ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Punjab ਦੇ ਡੀਜੀਪੀ ਗੌਰਵ ਯਾਦਵ ਵੱਲੋਂ ਕਿਹਾ ਗਿਆ ਕਿ ਜਿਹੜੇ ਲੋਕ ਨਸ਼ਾ ਵੇਚਦੇ ਨੇ ਜਾਂ ਜਿਨ੍ਹਾਂ ਦੇ ਉੱਤੇ ਮਾਮਲੇ ਦਰਜ ਹੈਗੇ ਨੇ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ Punjab ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੋ ਗਿਆ। ਉਸ ਨੂੰ ਕੰਟਰੋਲ ਕਰਨ ਵਾਸਤੇ ਅੱਜ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੱਖਰੇ ਵੱਖਰੀਆਂ ਟੀਮਾਂ ਨੂੰ ਲਗਾ ਕੇ ਸਰਚ ਅਭਿਆਨ ਚਲਾਇਆ ਜਾ ਰਿਹਾ, ਕਿਉਂਕਿ ਪਹਿਲਾਂ ਵੀ ਕਈ ਵਾਰ ਕਹਿ ਦਿੱਤਾ ਗਿਆ ਕਿ ਜਿਹੜੇ ਵੀ ਇਲਾਕਿਆਂ ਦੇ ਵਿੱਚ ਨਸ਼ਾ ਵਿਕਦਾ ਹੋਊਗਾ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਅੱਜ ਸਰਚ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਅਤੇ ਸਦੋ ਲਿਵਿੰਗ ਇੰਡੀਆ ਟੀਮ ਆਫੀਸਰਾਂ ਦੇ ਨਾਲ ਦੇਖ ਸਕਦੇ ਹੋ ਕਿ ਗੱਡੀਆਂ ਦਾ ਜਿਹੜਾ ਕਾਫਲਾ, ਪੁਲਿਸ ਦਾ ਜਿਹੜਾ ਕਾਫਲਾ ਉਹ ਚੱਲਦਾ ਨਜ਼ਰ ਆ ਰਿਹਾ। ਤੇ ਜਿਹੜੇ ਇਲਾਕੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਪਤਾ ਸੀ ਕਿ ਨਸ਼ਾ ਵਿਕ ਰਿਹਾ, ਉਹਨਾਂ ਇਲਾਕਿਆਂ ਦੇ ਵਿੱਚ ਹੀ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ। ਪੁਲਿਸ ਦੇ ਵੱਡੇ ਅਧਿਕਾਰੀ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਵੱਖਰੇ ਵੱਖਰੇ ਟੀਮਾਂ ਬਿਠਾ ਕੇ ਉਹਨਾਂ ਦੇ ਵੱਲੋਂ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ। ਤੇ ਇਹ ਅੰਮ੍ਰਿਤਸਰ ਦਾ ਮਕਬੂਲਪੁਰਾ ਇਲਾਕਾ, ਛੇਹਰਟਾ, ਹੋਰ ਜਿਹੜੇ ਇਲਾਕੇ ਹੈਗੇ ਨੇ ਜਿੱਥੇ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਉਹਨਾਂ ਇਲਾਕਿਆਂ ਦੇ ਵਿੱਚ ਨਸ਼ਾ ਵਿਕ ਰਿਹਾ, ਮਾਵਾਂ ਦੇ ਪੁੱਤ ਮਰਦੇ ਪਏ ਨੇ, ਉਹਨਾਂ ਨੂੰ ਬਚਾਉਣ ਵਾਸਤੇ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਇਲਾਕਾ ਮਕਬੂਲਪੁਰਾ ਹੈਗਾ, ਜਿਹਦੇ ਵਿੱਚ ਪੁਲਿਸ ਦੇ ਵੱਡੇ ਅਧਿਕਾਰੀ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੀ ਪਹੁੰਚੇ ਹੋਏ ਨੇ ਨਾਲ। ਪੁਲਿਸ ਦੇ ਵੱਲੋਂ ਬਾਰ-ਬਾਰ ਇਹ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕ ਤੁਹਾਡੇ ਇਲਾਕੇ 'ਚ ਨਸ਼ਾ ਵੇਚਦੇ ਨੇ, ਉਹਨਾਂ ਦੇ ਉੱਪਰ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਪੁਲਿਸ ਦੇ ਨਾਲ ਟੱਚ 'ਚ ਰਹੋ, ਤੁਹਾਡਾ ਨਾਮ ਗੁਪਤ ਰੱਖਿਆ ਜਾਵੇਗਾ। ਇਹ ਪਹਿਲਾਂ ਹੀ ਪੁਲਿਸ ਦੇ ਵੱਲੋਂ ਕਹਿ ਦਿੱਤਾ ਗਿਆ ਵਾ। ਤੇ ਹੁਣ ਇਹ ਸਰਚ ਅਭਿਆਨ ਪੂਰੇ Punjab ਦੇ ਵਿੱਚ ਚਲਾਇਆ ਜਾ ਰਿਹਾ, ਜਿਹਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਵੀ ਮਿਲਦੀ ਨਜ਼ਰ ਆ ਰਹੀ ਆ, ਜਿਹਦੇ ਵਿੱਚ ਹੁਣ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ, ਹੋਰ ਜਿਹੜੀਆਂ ਟੀਮਾਂ ਬਿਠਾ ਦਿੱਤੀਆਂ ਗਈਆਂ ਨੇ। ਬਿਲਕੁਲ ਜੀ, ਦੇਖ ਸਕਦੇ ਹੋ ਕਿ ਅੱਜ ਵੱਡੀ ਸਰਚ ਅਭਿਆਨ ਚਲੀ ਕੀਤੀ ਜਾ ਰਹੀ ਹੈ ਤੇ ਅੱਜ ਸਰਚ ਅਭਿਆਨ ਚਲਾਇਆ ਜਾ ਰਿਹਾ ਕਿਉਂਕਿ ਪੁਲਿਸ ਪੱਬਾ ਭਾਰ ਹੈਗੀ ਆ ਤੇ ਸਾਡੇ ਡੀਜੀਪੀ ਪਹੁੰਚੇ ਹੋਏ ਨੇ। ਸਰ, ਕਿੱਦਾਂ ਕਿ Punjab ਦੇ ਵਿੱਚ ਸਰਚ ਅਭਿਆਨ ਜਿਹੜਾ ਚਲਾਇਆ ਜਾ ਰਿਹਾ?
ਅੱਜ ਆਪਾਂ ਇਕੱਠੇ ਕਰ ਲੈਣੇ।
ਨਹੀਂ ਸਰ, ਇੱਕ ਸੌ ਵੀਹ ਲਾਈਵ ਚੱਲ ਰਿਹਾ, ਲਾਈਵ ਕੱਟਾ ਜੀ।
ਹਾਂਜੀ ਹਾਂਜੀ ਹਾਂ, ਦੱਸੋ ਕੀ ਪੁੱਛਣਾ ਚਾਹ ਰਹੇ?
ਜਿਹੜਾ ਸਰਚ ਅਭਿਆਨ ਚਲਾਇਆ ਜਾ ਰਿਹਾ, ਕਿੰਨੀ ਸਫਲਤਾ ਮਿਲਦੀ ਪਈ ਹੈ ਜੀ?
ਦੇਖੋ, ਇਹ ਅ, ਸਾਡਾ ਅ, ਆਪਣਾ ਜਿਹੜਾ ਉਪਰਾਲਾ ਹੈਗਾ, ਇਹ ਸਪਲਾਈ ਲਾਈਨ ਨੂੰ ਕੱਟ ਕਰਨ ਦਾ ਹੈਗਾ ਕਿ ਜਿੰਨੀ ਮਤਲਬ there are to factors. ਇੱਕ ਤਾਂ ਹੈਗਾ ਕਿ ਸਪਲਾਈ ਲਾਈਨ ਹੈਗੀ ਕਿ ਡਿਮਾਂਡ ਹੈਗੀ। ਡਿਮਾਂਡ ਵੀ ਕੱਟ ਕਰਾਉਣ ਲਈ ਜਿਹੜੇ ਹੈਗੇ ਬੜੇ ਉਪਰਾਲੇ ਕੀਤੇ ਜਾ ਰਹੇ ਨੇ, ਪਰ ਸਪਲਾਈ ਲਾਈਨ ਕੰਟਰੋਲ ਕਰਨ ਲਈ ਜਿਹੜੇ ਸਮਗਲਰ ਦੇ ਖਿਲਾਫ ਹੈਗੇ ਨੇ, ਉਹ Punjab ਪੁਲਿਸ ਪੂਰੀ ਤਰੀਕੇ ਨਾਲ ਕਮਿਟਡ ਹੈਗੀ ਕਿ ਇਹਨੂੰ ਕੰਟਰੋਲ ਕੀਤਾ ਜਾਵੇ। ਤੇ ਨਾਲੇ ਲਗਾਤਾਰ ਸਾਡੇ ਵੱਲੋਂ ਕਾਰਡਨ ਐਂਡ ਸਰਚ ਆਪਰੇਸ਼ਨ ਕੀਤੇ ਜਾ ਰਹੇ ਨੇ, ਪ੍ਰੀਵੈਂਟਿਵ ਐਕਸ਼ਨ ਕੀਤੇ ਜਾ ਰਹੇ ਨੇ। ਇਹਦੇ ਵਿੱਚ ਕੋਈ ਵੀ ਜਿਹੜਾ ਇਹ ਸਮਗਲਿੰਗ ਦਾ ਉਪਰਾਲਾ ਹੈਗਾ, ਉਹ ਆਪਾਂ ਕਿਸੇ ਨੂੰ ਜ਼ੀਰੋ ਟੋਲਰੈਂਸ ਕੀਤੀ ਹੋਈ ਹੈ, ਤਾਂ ਆਪਾਂ ਛੱਡਣਾ ਕਿਸੇ ਨੂੰ ਨਹੀਂ ਹੈਗਾ। ਇਸ ਕਰਕੇ ਅੱਜ ਇਸੀ ਉਪਰਾਲੇ ਦੇ ਅ, ਸੰਬੰਧ ਵਿੱਚ ਅੱਜ ਇੱਥੇ ਤਿੰਨ ਜ਼ੋਨ ਬਣਾ ਕਰਕੇ ਜਿਹੜੀ ਹੈਗੀ ਉਹ ਕਾਰਵਾਈ ਕੀਤੀ ਗਈ ਹੋਈ ਹੈ।
ਬਿਲਕੁਲ ਜੀ, ਅੱਜ ਸਰਚ ਅਭਿਆਨ ਚਲਾਇਆ ਜਾ ਰਿਹਾ ਤੇ ਅੱਜ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਜਿਹੜੇ ਕਿ ਚਲਦੇ ਪਏ ਨੇ ਤੇ ਉੱਥੇ ਹੀ ਇਹ ਜਿਹੜਾ ਸਰਚ ਅਭਿਆਨ ਆ ਕਿ ਇਹਦੇ ਵਿੱਚ ਸਫਲਤਾ ਜਿਹੜੀ ਮਿਲਦੀ ਨਜ਼ਰ ਆ ਰਹੀ ਹੈ। ਤੇ ਇਹ ਮਕਬੂਲਪੁਰੇ ਵਾਲਾ ਇਲਾਕਾ ਵਾ ਜਿੱਥੇ ਕਿ ਲੋਕਾਂ ਦੇ ਵੱਲੋਂ ਵੀ ਕੰਪਲੇਂਟਾਂ ਕੀਤੀਆਂ ਜਾ ਰਹੀਆਂ ਸਨ ਕਿ ਨਸ਼ਾ ਬਹੁਤ ਜ਼ਿਆਦਾ ਇੱਧਰ ਵੇਚ ਰਿਹਾ, ਕਈ ਬੱਚੇ ਜਿਹੜੇ ਕਿ ਨਸ਼ਾ ਕਰਦੇ ਨਜ਼ਰ ਆ ਰਹੇ ਨੇ। ਪਰ ਅੱਜ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿ ਅੱਜ ਇਲਾਕੇ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਵਾ ਕਿ ਕੋਈ ਲੋਕਾਂ ਦੇ ਬੱਚੇ ਬਚ ਸਕਣ, ਕਿਉਂਕਿ ਸ਼ਿਕਾਇਤਾਂ ਕਾਫੀ ਮਿਲਦੀਆਂ ਪਈਆਂ ਸਨ ਤੇ ਸਰਚ ਅਭਿਆਨ ਜਿਹੜਾ ਚਲਾਉਣਾ ਬਹੁਤ ਜ਼ਰੂਰੀ ਸੀ। ਤੇ ਇਸੇ ਕਰਕੇ ਹੀ Punjab ਦੇ ਵਿੱਚ ਸਵੇਰ ਤੋਂ ਹੀ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ। ਪਰ ਉਸ ਦੇ ਬਾਵਜੂਦ ਵੀ ਪੁਲਿਸ ਨੂੰ ਜਦੋਂ ਛਾਪੇਮਾਰੀ ਕੀਤੀ ਗਈ, ਘਰਾਂ ਦੇ ਵਿੱਚ ਰੇਡਾਂ ਕੀਤੀਆਂ ਗਈਆਂ ਤੇ ਕਈ ਨਸ਼ਾ ਵੀ ਬਰਾਮਦ ਹੋਇਆ ਤੇ ਕਈ ਜਗ੍ਹਾ ਦੇ ਉੱਪਰ ਜਿਹੜੇ ਦੋ ਨੰਬਰ ਦੇ ਵਹੀਕਲ ਕਹਿ ਸਕਦੇ ਆ, ਮੋਟਰਸਾਈਕਲ, ਗੱਡੀਆਂ, ਉਹ ਵੀ ਬਰਾਮਦ ਹੋਈਆਂ ਨੇ। ਤੇ ਪ੍ਰਸ਼ਾਸਨ ਦੇ ਵੱਲੋਂ ਇਹ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੇ ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਤੇ ਜ਼ਰੂਰ ਪੁਲਿਸ ਨੂੰ ਸੂਚਨਾ ਕੀਤੀ ਹੈ। ਉਸੇ ਪੁਲਿਸ ਦੇ ਵੱਲੋਂ ਹਰ ਇੱਕ ਦਾ ਬੂਹਾ ਖੜਕਾ ਕੇ ਦੱਸਿਆ ਜਾ ਰਿਹਾ। ਤੇ ਐਸਐਚਓ ਸਾਹਿਬ, ਹੋਰ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਵੱਡੇ ਅਧਿਕਾਰੀ ਪਹੁੰਚੇ ਹੋਏ ਨੇ ਜਿਨ੍ਹਾਂ ਦੇ ਵੱਲੋਂ ਚ ਮਿਲ ਕੇ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ ਵਾ। ਤੇ ਕਿਉਂਕਿ ਪਹਿਲਾਂ ਵੀ ਕਈ ਵੱਡੀ ਸਫਲਤਾ ਮਿਲੀਆਂ ਪ੍ਰਸ਼ਾਸਨ ਨੂੰ, ਪਰ ਹੁਣ ਕਹਿ ਸਕਦੇ ਆ ਕਿ ਇਹ ਵੱਡਾ ਆਪਰੇਸ਼ਨ ਹੈਗਾ ਕਿ ਜਿਹਦੇ ਵਿੱਚੋਂ ਹਰ ਇੱਕ ਘਰ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਦੇਖ ਸਕਦੇ ਹੋ ਕਿ ਅਧਿਕਾਰੀ ਪਹੁੰਚੇ ਹੋਏ ਨੇ। ਭਾਜੀ, ਕਿੱਦਾਂ ਸ- ਸਰਚ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਇੱਥੇ?
ਮੈਂ ਤੁਹਾਡੀ ਜੋਬ 'ਚ।
ਤੇ ਆ ਦੇਖ ਸਕਦੇ ਹੋ ਕਿ ਹਰ ਇੱਕ ਚੀਜ਼ ਨੂੰ ਬਖੂਬੀ ਨੇ, ਕਿਉਂਕਿ ਇੱਥੋਂ ਬਹੁਤ ਕੰਪਲੇਂਟਾਂ ਸਨ ਕਿ ਇਸ ਇਲਾਕੇ ਦੇ ਵਿੱਚ ਨਸ਼ਾ ਬਹੁਤ ਅਹ, ਵਿਕਦਾ ਪਿਆ, ਤੇ ਉਸੇ ਚੀਜ਼ ਨੂੰ ਵੇਖਦਿਆਂ ਹੋਇਆਂ ਕਈ ਕੰਪਲੇਂਟਾਂ ਦੇ ਉੱਪਰ ਪੁਲਿਸ ਨੂੰ ਜਦੋਂ ਪਤਾ ਲੱਗਾ ਤੇ ਫਿਰ ਉਹਨਾਂ ਦੇ ਵੱਲੋਂ ਇੱਕ ਸਰਚ ਅਭਿਆਨ ਜਿਹੜਾ ਚਲਾਇਆ ਗਿਆ। ਕਹਿ ਸਕਦੇ ਕਿ ਵੱਡੀ ਅਧਿਕਾਰੀ ਪਹੁੰਚੇ ਹੋਏ ਨੇ। Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਲੋਕ ਨਸ਼ਾ ਵੇਚਣ ਵਾਲੇ ਨੇ ਜਾਂ ਨਸ਼ਾ ਵੇਚ ਕੇ ਜਿਨ੍ਹਾਂ ਦੇ ਵੱਲੋਂ ਆਪਣੀਆਂ ਜ਼ਮੀਨਾਂ ਕੋਠੀਆਂ ਬਣਾਈਆਂ ਨੇ, ਉਹਨਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾਵੇ। ਤੇ ਉਸੇ ਚੀਜ਼ ਨੂੰ ਵੇਖਦੇ ਹੋਏ ਹੁਣ ਅਧਿਕਾਰੀ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਆ, ਤੇ ਜਿਨ੍ਹਾਂ ਦੇ ਉੱਪਰ ਪਹਿਲਾਂ ਵੀ ਨਸ਼ੇ ਨੂੰ ਲੈ ਕੇ ਪਰਚੇ ਹੈਗੇ ਨੇ, ਉਹਨਾਂ ਨੂੰ ਵੀ ਵੈਰੀਫਾਈ ਕਰਨ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ Punjab ਦੇ ਡੀਜੀਪੀ ਗੌਰਵ ਆਜ਼ਾਦ ਦੇ ਵੱਲੋਂ। ਮਕਬੂਲਪੁਰਾ, ਉਸ ਤੋਂ ਬਾਅਦ ਅਨਗੜ੍ਹ ਦੇ ਵਿੱਚ ਦੇਖ ਸਕਦੇ ਹੋ ਕਿ ਬਿਲਕੁਲ ਟੀਮਾਂ ਬਣਾ ਦਿੱਤੀਆਂ ਗਈਆਂ ਨੇ, ਤੇ ਜਿਨ੍ਹਾਂ ਘਰਾਂ ਦੇ ਉੱਪਰ ਸ਼ੱਕ ਹੈਗਾ ਜਾਂ ਜਿਨ੍ਹਾਂ ਨੌਜਵਾਨਾਂ ਦੇ ਉੱਪਰ ਪਹਿਲਾਂ ਪਰਚੇ ਹੈਗੇ ਨਸ਼ੇ ਨੂੰ ਲੈ ਕੇ, ਉਸ ਨੂੰ ਲੈ ਕੇ ਇਹ ਪੂਰਾ ਜਿਹੜਾ ਸਰਚ ਅਭਿਆਨ ਚਲਾਇਆ ਜਾਏ, ਕਿਉਂਕਿ ਇਹ ਲੋਕਾਂ ਦੇ ਨੌਜਵਾਨਾਂ ਨੂੰ ਬਚਾਉਣ ਵਾਸਤੇ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਬਾਰ-ਬਾਰ ਕਿ ਜੇ ਤੁਹਾਡੇ ਲਾਗੇ ਕੋਈ ਨਸ਼ਾ ਵੇਚਦਾ ਤੇ ਪੁਲਿਸ ਨੂੰ ਸੂਚਨਾ ਕੀਤੀ ਜਾਵੇ, ਉਸ ਦਾ ਨਾਮ ਗੁਪਤ ਦੱਸਿਆ ਜਾਵੇਗਾ। ਐਮ ਕੇ ਸ਼ਰਮਾ ਸਾਡੇ ਨਾਲ। ਸਰ, ਕਿੱਦਾਂ ਸਭ ਤੋਂ ਵੱਡੀ ਗੱਲ ਹੈ, ਪਹਿਲਾਂ ਮਕਬੂਲ ਨਹੀਂ ਮਕਬੂਲਪੁਰੇ ਦੇ ਵਿੱਚ ਕੀਤਾ, ਫਿਰ ਉਸ ਤੋਂ ਬਾਅਦ ਅਨਗੜ੍ਹ ਦੇ ਵਿੱਚ।
ਜਿਹਦੇ ਘਰ ਆਏ ਸੀਗੇ ਉੱਥੇ। ਹਾਂਜੀ, ਦੱਸੋ, ਉਹੀ ਸਵਾਲ ਪੁੱਛਣਾ ਤੁਸੀਂ? ਹਾਂਜੀ, ਪੁੱਛੋ।
ਸਰ, ਆਹ ਇਲਾਕੇ ਦੇ ਵਿੱਚ ਜ਼ਿਆਦਾ ਨਸ਼ਾ ਵਿਕਦਾ, ਪਹਿਲਾਂ ਵੀ ਸਰਚ ਅਭਿਆਨ ਕਈ ਆ ਚਲਾਏ ਗਏ ਨੇ, ਪਰ ਜੇ ਕਹਿੰਦੇ ਕਿ ਜਦੋਂ ਪੁਲਿਸ ਛਾਪੇਮਾਰੀ ਕਰਦੀ ਆ ਉਦੋਂ ਲੋਕ ਆਪਣਾ ਆਪਣਾ ਨਸ਼ਾ ਸਾਂਭ ਲੈਂਦੇ ਨੇ, ਉਸ ਤੋਂ ਬਾਅਦ ਜਦੋਂ ਪੁਲਿਸ ਚੱਲ ਜਾਂਦੀ ਹੈ ਫਿਰ ਨਸ਼ਾ ਵੇਚਣਾ ਚੱਲਦਾ।
ਨਹੀਂ, ਇਹ ਤਾਂ ਦੇਖੋ ਦੇਖੋ ਮੇਰੀ ਗੱਲ ਸੁਣੋ, ਇਹਦੇ ਵਿੱਚ ਆਨਗੋਇੰਗ ਪ੍ਰੋਸੈਸ ਹੈਗਾ।
ਇਲਾਕੇ ਦੀ ਹੈਗੀ ਹੈ।
ਆਪਾਂ ਕ੍ਰਿਮੀਨਲਸ ਲਈ ਅਹ, ਜਿਹੜਾ ਹੈਗਾ ਉਹ ਟਾਰਗੇਟ ਹਾਰਡਨਿੰਗ ਕਰ ਰਹੇ ਹੈਗੇ, ਭੱਜਣ ਨਹੀਂ ਦੇ ਰਹੇ ਆਪਾਂ ਕਦੇ। ਜੇ ਅਹ, ਅਹ, ਉਹਨਾਂ ਵੱਲੋਂ ਕੋਈ ਉਪਰਾਲਾ ਕੀਤਾ ਜਾ ਰਿਹਾ, ਆਪਾਂ ਉਹਦੇ ਸਾਹਮਣੇ ਸਖਤੀ ਨਾਲ ਜਿਹੜਾ ਹੈਗਾ ਅ, ਉਹ ਸਰਚ ਕਰਕੇ ਉਹਨਾਂ ਨੂੰ ਅ, ਫੜ ਕੇ ਉਹਦੀ ਸਾਰੀ ਜਿੰਨੀ ਰਿਸਪੌਂਸਿਬਿਲਟੀ ਹੈਗੀ ਉਹ ਆਪਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ, ਤੇ ਸਾਨੂੰ ਉਮੀਦ ਹੈਗੀ ਕਿ ਆਪਾਂ ਇਹਦੇ 'ਚ ਵਧੀਆ ਰਿਜ਼ਲਟ ਹੋਊਗਾ। ਪਿਛਲੇ ਦਿਨਾਂ ਬਾ- ਕਾਫੀ ਵਧੀਆ ਤਰੀਕੇ ਨਾਲ ਰਿਕਵਰੀਜ਼ ਵੀ ਹੋਈਆਂ, ਬਹੁਤ ਸਾਰੇ ਸਮਗਲਰ ਵੀ ਫੜੇ ਗਏ ਨੇ। ਇਸ ਕਰਕੇ ਅ, ਮੇਰਾ ਖਿਆਲ ਹੈ ਆ ਜਿਹੜਾ ਅ, ਤਰੀਕਾ ਹੈਗਾ ਜਿਹਦੇ ਵਿੱਚ ਕੁਝ ਬੰਦੇ ਕਿਸੇ ਵੇਲੇ ਅ, ਸਾਡੇ ਨਰਗੇ ਚੋਂ ਬਚ ਜਾਂਦੇ ਨੇ, ਕਦੀ ਕੁਝ ਜਿਹੜੇ ਹੈਗੇ ਕਾਬੂ ਆ ਜਾਂਦੇ ਨੇ, ਇਹ ਆਪਾਂ ਲਗਾਤਾਰ ਕਰਦੇ ਰਵਾਂਗੇ ਤੇ ਸਾਡੇ ਵੱਲੋਂ ਜ਼ੀਰੋ ਟੋਲਰੈਂਸ ਹੈਗੀ। ਇਹਦੇ ਵਿੱਚ ਆਪਾਂ ਕੋਈ ਕਿਸੇ ਨੂੰ ਗੁੰਜਾਇਸ਼ ਨਹੀਂ ਦੇ ਰਹੇ ਕਿਸੇ ਵੀ ਤਰੀਕੇ ਦੀ, ਤੇ ਜੋ ਵੀ ਬੰਦਾ ਭਾਵੇਂ ਛੋਟਾ ਭਾਵੇਂ ਵੱਡਾ ਹੋਵੇ, ਜਿਹੜਾ ਇਹਦੇ ਕਾਬੂ ਚ ਆਊਗਾ, ਆਪਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਲੋਕਾਂ ਦਾ ਕਿੱਦਾਂ ਦਾ ਸਮਰਥਨ ਮਿਲ ਰਿਹਾ? ਹਰ ਇੱਕ ਇਲਾਕੇ 'ਚ ਤੁਸੀਂ ਜਾ ਰਹੇ ਹੋ।
ਦੇਖੋ, ਲੋਕੀ ਇਹਦੇ ਚ ਸਮਰਥਨ ਚ ਹੈਗੇ। ਲੋਕੀ ਸਾਰੇ ਜਿੰਨੇ ਨੇ ਉਹ ਨਸ਼ੇ ਦੀ ਜਿਹੜੀ ਇਹ ਲਾਨਤ ਹੈਗੀ ਹੈ, ਉਹਦੇ ਖਿਲਾਫ ਨੇ। ਇਹਦੇ ਕਰਕੇ ਆਪਾਂ ਪਬਲਿਕ ਦਾ ਸਹਿਯੋਗ ਵੀ ਲੈ ਰਹੇ ਹੈਗੇ ਤੇ ਪਬਲਿਕ ਦੇ ਸਹਿਯੋਗ ਨਾਲ ਨਸ਼ੇ ਦੀ ਇਨਫੋਰਮੇਸ਼ਨ ਜਿਹੜੀ ਵੀ ਸਾਨੂੰ ਮਿਲਦੀ ਹੈਗੀ, ਉਹਦੇ ਵਿੱਚ ਆਪਾਂ ਕ੍ਰੈਕਡਾਊਨ ਕਰਦੇ ਹਾਂ।
ਸਰ, ਜਿਹੜਾ ਡਰੋਨ ਤੋਂ ਨਸ਼ਾ ਆ ਰਿਹਾ ਉਹਦੇ ਉੱਪਰ ਵੀ ਸ਼ਿਕੰਜਾ ਕੱਸਿਆ ਜਾ ਰਿਹਾ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਕਾਫੀ Punjab ਪੁਲਿਸ ਨੂੰ ਸਫਲਤਾ ਮਿਲਦੀ ਹੈ ਨਜ਼ਰ ਆ ਰਹੀ ਹੈ ਸਰ।
ਹਾਂ, ਲਗਾਤਾਰ ਸਾਡੇ ਕੋਲੋਂ ਜਿਹੜੀ ਇਹ ਖਾਸ ਤੌਰ ਤੇ ਡਰੋਨ ਵਾਲੀ ਜਿਹੜੀ ਗੱਲ ਹੈਗੀ, ਉਹਦੇ ਵਿੱਚ ਸਾਡੇ ਵੱਲੋਂ ਬਹੁਤ ਕੰਪਰੀਹੈਂਸਿਵ ਪਲਾਨ ਤਿਆਰ ਕੀਤਾ ਗਿਆ ਹੋਇਆ। ਆਪਾਂ ਇੰਟਰ ਏਜੰਸੀ ਕੋਆਰਡੀਨੇਸ਼ਨ 'ਚ ਵੀ ਗੱਲ ਕਰ ਰਹੇ ਹੈਗੇ, ਜਿਹੜਾ ਖਾਸ ਤੌਰ ਤੇ ਬੀਐਸਐਫ, ਬਾਰਡਰ ਸਿਕਿਉਰਿਟੀ ਫੋਰਸ ਹੈਗੀ, ਉਹਦੇ ਨਾਲ, ਜਿਹੜੀ ਐਨਸੀਬੀ ਹੈ, ਨਾਰਕੋਟਿਕਸ ਕੰਟਰੋਲ ਬਿਊਰੋ, ਉਹਨਾਂ ਨਾਲ, ਇੰਟੈਲੀਜੈਂਸ ਤੇ ਸਾਡੀ ਕਾਊਂਟਰ ਇੰਟੈਲੀਜੈਂਸ, ਸਾਰੇ ਮਿਲ ਕੇ ਰਲ ਕੇ ਆਪਾਂ ਅ, ਇਹਦੇ 'ਚ ਕਾਰਵਾਈ ਕਰ ਰਹੇ ਹੈਗੇ ਤੇ ਸਾਨੂੰ ਬਹੁਤ ਵੱਡੀ ਸਫਲਤਾਵਾਂ ਮਿਲੀਆਂ ਨੇ ਪਿਛਲੇ ਦਿਨਾਂ ਤੇ। ਆਪਾਂ ਬਹੁਤ ਵੱਡੀ ਮਾਤਰਾ 'ਚ ਡਰੱਗ ਜਿਹੜੀ ਹੈਗੀ ਉਹ ਸੀਜ਼ ਵੀ ਕੀਤੀ ਤੇ ਸਮਗਲਰ ਵੀ ਫੜੇ ਨੇ।
Punjab ਦੇ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਸਰ?
ਮੈਂ ਅਪੀਲ ਇਹ ਕਰਾਂਗਾ ਕਿ ਪੁਲਿਸ ਨਾਲ ਸਹਿਯੋਗ ਕਰੋ ਤੇ ਅ, ਆਪਾਂ ਅ, ਇਸ ਨਸ਼ੇ ਦੀ ਲਾਨਤ ਨੂੰ ਮੁਕਾਣਾ ਹੈਗਾ। ਆਪਾਂ ਆਪਣੇ ਬੱਚਿਆਂ ਨੂੰ ਵੀ ਸਾਰਿਆਂ ਨੂੰ ਹਦਾਇਤਾਂ ਕਰੀਏ, ਆਪਾਂ ਆਪਣੇ ਬੱਚਿਆਂ ਦੀ ਜਿਹੜੀ ਹੈਗੀ ਉਹ ਸਹੀ ਐਜੂਕੇਸ਼ਨ ਕਰੀਏ ਅ, ਤਾਂ ਕਿ ਉਹ ਨਸ਼ੇ ਦਾ ਸ਼ਿਕਾਰ ਨਾ ਹੋ ਸਕਣ।
ਅੱਜ ਜਿਹੜਾ ਕਿ ਸਰਚ ਅਭਿਆਨ ਚਲਾਇਆ ਗਿਆ, ਅੰਮ੍ਰਿਤਸਰ ਦੇ ਜਿਹੜੇ ਇਲਾਕਿਆਂ ਦੇ ਵਿੱਚ ਨਸ਼ਾ ਵਿਕਦਾ ਪਿਆ ਸੀ, ਉਹਨਾਂ ਨਸ਼ੇ ਅਹ ਇਲਾਕਿਆਂ ਦੇ ਵਿੱਚ ਜਿਹੜਾ ਕਿ ਸਕੰਜਾ ਕੱਸਿਆ ਗਿਆ Punjab ਪੁਲਿਸ ਦੇ ਵੱਲੋਂ ਅਤੇ ਅਧਿਕਾਰੀ ਪਹੁੰਚੇ ਹੋਏ ਨੇ, ਉੱਚ ਅਧਿਕਾਰੀ, ਤੇ ਜੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਵਾ ਤੇ ਪੁਲਿਸ ਨੂੰ ਗੁਪਤ ਸੂਚਨਾ ਕੀਤੀ ਜਾਵੇ, ਜਿਹਦੇ ਵਿੱਚ ਇਸ ਸਰਚ ਅਭਿਆਨ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਵੀ ਜਿਹੜੀ ਮਿਲਦੀ ਪਈ ਆ। ਕਈ ਲੋਕਾਂ ਨੂੰ ਅਰੈਸਟ ਦੇ ਵਿੱਚ ਲਿੱਤਾ, ਕਈ ਜਿਹੜੇ ਵਹੀਕਲ ਨੇ ਉਹ ਜਿਹੜੇ ਕਾਬੂ ਕੀਤੇ ਨੇ ਤੇ ਨਸ਼ੇ ਵੀ, ਤੇ ਕਈ ਲੋਕਾਂ ਨੂੰ ਜਿਹੜਾ ਕਿ ਅਰੈਸਟ ਦੇ ਵਿੱਚ ਲੈ ਕੇ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਆ ਕਿ ਨਸ਼ਾ ਕਿੱਥੋਂ ਲਿਆ ਕੇ ਕਿੱਥੇ ਵੇਚ ਰਹੇ ਸਨ। ਪਰ ਕਹਿ ਸਕਦਾ ਕਿ ਇਸ ਸਰਚ ਅਭਿਆਨ ਦੇ ਨਾਲ Punjab ਦਾ ਭਲਾ ਹੋਵੇਗਾ ਤੇ ਲੋਕ ਵੀ ਸੁਖੀ ਰਹਿਣਗੇ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, Amritsar.